ਕਹਿੰਦੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ, ਜਿੱਥੇ ਪੂਰਾ ਉਤਸਵ ਜਿਹੜਾ ਹੈ ਪੂਰੇ ਵਿਸ਼ਵ ਨੇ ਮਨਾਇਆ, ਜਿੱਥੇ ਹੀ ਭਾਰਤੀ ਰਹਿੰਦੇ ਨੇ, ਤਾਂ ਇੱਕ ਤਸਵੀਰ ਬੜੀ ਅਨੋਖੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਆ। ਤਸਵੀਰ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਚੱਲ ਰਹੀ ਸਾਈਡ ਦੇ ਉੱਪਰ, ਇਹ ਮੌਰੀਸ਼ੀਅਸ ਦੀ ਹੈ, ਜਿੱਥੇ ਜਿੰਨੇ ਹਿੰਦੂ ਭਾਈਚਾਰਾ ਹੈ ਉਸਨੇ ਜਿਹੜੀਆਂ ਗੱਡੀਆਂ ਦਾ ਕਾਫਲਾ ਲੈ ਕੇ ਜਿਹੜੇ ਝੰਡੇ ਨੇ ਉਹ ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਗੂੰਜਦਾ ਹੋਇਆ ਮੌਰੀਸ਼ੀਅਸ ਸਾਫ਼-ਸਾਫ਼ ਨਜ਼ਰ ਆ ਰਿਹਾ। ਤੇ ਕਿਹੜੀ ਗੱਡੀ ਹੈ ਜਿਹੜੀ ਨਜ਼ਰ ਨਹੀਂ ਆ ਰਹੀ, ਉਹ ਮਹਿੰਗੀ ਤੋਂ ਮਹਿੰਗੀ ਗੱਡੀਆਂ ਦੇ ਉੱਪਰ ਲੱਗੇ ਨੇ ਝੰਡੇ ਤੇ ਮੌਰੀਸ਼ੀਅਸ ਦਾ ਝੰਡਾ ਵੀ ਲੱਗਿਆ ਤੇ ਇੱਕ ਪਾਸੇ ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਗੂੰਜਦਾ ਹੋਇਆ ਅਸਮਾਨ। ਤੇ ਜਿੱਥੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਮਹਾਉਤਸਵ ਸਾਰੇ ਦੇਸ਼ ਨੇ ਮਨਾਇਆ, ਪੂਰੇ ਭਾਰਤ ਵਾਸੀਆਂ ਨੇ ਮਨਾਇਆ, ਉੱਥੇ ਹੀ ਮੌਰੀਸ਼ੀਅਸ ਦੇ ਵਿੱਚ ਵੀ ਇਹ ਪੂਰਾ ਵੱਡਾ ਕਾਫਲਾ, ਇੱਕ ਕਹਿ ਸਕਦੇ ਹਾਂ ਵੀ ਪੂਰੀ ਰੇਲ ਗੱਡੀ ਵਾਂਗ ਬਣਾਈ ਹੋਈ ਇੱਕ ਤਾਰ ਦੀ ਤਰ੍ਹਾਂ ਲੱਗ ਰਿਹਾ ਹੈ। ਤਾਂ ਦੇਖ ਸਕਦੇ ਹੋ ਮਹਿੰਗੀ ਤੋਂ ਮਹਿੰਗੀ ਗੱਡੀ ਇਸ ਕਾਫਲੇ ਦੇ ਵਿੱਚ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਾਂ ਦੋਸਤੋ, ਪਹਿਲਾਂ ਤਾਂ ਜੈ ਸ਼੍ਰੀ ਰਾਮ ਲਿਖ ਕੇ ਨਾ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਜਿਹੜੇ ਜਿੰਨੇ ਵੀ ਲੋਕਾਂ ਦਾ ਉਤਸ਼ਾਹ ਸੀਗਾ ਕੱਲ, ਉਹ ਦੇਖਣ ਵਾਲਾ ਸੀ। ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ। ਵੱਡੀਆਂ ਵੱਡੀਆਂ ਗੱਡੀਆਂ ਦੇ ਉੱਪਰ ਝੰਡੇ ਜਿਹੜੇ ਸੀ ਉਹ ਜੈ ਸ਼੍ਰੀ ਰਾਮ ਦੇ ਲੱਗੇ ਹੋਏ ਸੀ ਤੇ ਸੜਕਾਂ ਫੁੱਲ ਸੀ, ਨੱਕੋ ਨੱਕ ਫੁੱਲ ਸੀਗੀਆਂ ਤੇ ਸੜਕਾਂ ਜਾਮ ਕਰਤੀਆਂ ਮੌਰੀਸ਼ੀਅਸ ਦੇ ਵਿੱਚ। ਆਹ ਦੇਖ ਲਓ ਤੁਸੀਂ ਟ੍ਰੈਫਿਕ ਕਿੰਨਾ ਜਾਮ ਕੀਤਾ ਹੈ। ਝੰਡੇ ਲਹਿਰਾ ਰਹੇ ਨੇ, ਬਜਰੰਗ ਬਲੀ ਦੇ ਝੰਡੇ ਨੇ, ਜੈ ਸ਼੍ਰੀ ਰਾਮ ਦੇ ਝੰਡੇ ਨੇ ਤੇ ਅਸਮਾਨ ਦੇ ਵਿੱਚ ਨਾਅਰੇ ਕੀ ਗੂੰਜ ਰਹੇ ਨੇ, ਜੈ ਸ਼੍ਰੀ ਰਾਮ ਜਾਂ ਰਾਮ ਆਏਂਗੇ। ਤਾਂ ਕੱਲ ਸ਼੍ਰੀ ਰਾਮ ਆਪਣੇ ਅਯੋਧਿਆ ਦੇ ਵਿੱਚ ਆਪਣੇ ਗਰਭ ਗ੍ਰਹਿ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਜਿਹੜਾ ਮਹਾਉਤਸਵ ਹੈ ਪੂਰੇ ਦੇਸ਼ ਨੇ ਮਨਾਇਆ, ਪੂਰੇ ਭਾਰਤੀਆਂ ਨੇ ਮਨਾਇਆ। ਤਾਂ ਉੱਥੇ ਹੀ ਮੌਰੀਸ਼ੀਅਸ ਦੇ ਵਿੱਚ ਗੱਡੀਆਂ ਦਾ ਵੱਡਾ ਕਾਫਲਾ ਦੇਖਣ ਨੂੰ ਮਿਲਿਆ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੇ ਵੀ ਰਾਮ ਭਗਤ ਨੇ, ਜਿੰਨੇ ਮੰਨਦੇ ਨੇ ਸ਼ਕਤੀ ਨੂੰ, ਜੈ ਸ਼੍ਰੀ ਰਾਮ ਲਿਖ ਕੇ ਕਮੈਂਟਾਂ 'ਚ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।